ਬਾਕੀ ਫੈਬਰਿਕ ਦੀ ਆਪਾਂ ਕਰਾਂਗੇ salwar ਦੀ ਕਟਿੰਗ। salwar ਕਟਿੰਗ ਕਰਨ ਲਈ ਆਪਾਂ ਡਬਲ ਫੋਲਡ ਕੱਪੜਾ ਕਰ ਲੈਣਾ। ਫਿਰ ਪਹਿਲਾਂ ਆਪਾਂ ਕੱਢਾਂਗੇ ਇਹਦੇ ਪੌਂਚੇ, ਜਿਨ੍ਹਾਂ ਨੂੰ ਆਪਾਂ ਪੱਲੇ ਵੀ ਕਹਿ ਦਿੰਦੇ ਹਾਂ। 7 ਇੰਚ ਦੇ ਪੱਲੇ ਕੱਢਾਂਗੇ ਆਪਾਂ। ਆਪਣੀ salwar ਦੀ ਲੈਂਥ ਹੈ 36.5, ਇਸ ਕਰਕੇ ਆਪਾਂ ਲਵਾਂਗੇ 32.5 ਇੰਚ, 1 ਇੰਚ ਮਾਰਜਨ 'ਚ ਚਲਾ ਜਾਏਗਾ। 32.5। ਇੱਥੋਂ ਆਪਣੇ ਪੱਲੇ ਵੀ ਨਿਕਲ ਜਾਣਗੇ, ਇੱਧਰ ਆਪਣੇ ਕੁੰਦੇ ਕਟਿੰਗ ਹੋ ਜਾਣਗੇ। ਇੱਥੋਂ ਆਪਾਂ ਲਵਾਂਗੇ ਆਸਣ ਦਾ ਨਿਸ਼ਾਨ 11 ਇੰਚ, ਠੀਕ ਹੈ। ਪਹਿਲਾਂ ਆਪਾਂ ਪੱਲਿਆਂ ਦੀ ਕਟਿੰਗ ਕਰ ਲਾਂਗੇ। ਇੱਧਰ ਦਿਖਾ ਦੇ, 11 ਇੰਚ ਦਾ ਆਪਾਂ ਆਸਣ ਰੱਖ ਲਾਂਗੇ, ਆਸਣ ਦੀ ਮਾਰਕਿੰਗ ਕਰ ਲਾਂਗੇ। ਫਿਰ ਪਹਿਲਾਂ ਆਪਾਂ ਪੱਲਿਆਂ ਦੀ ਕਟਿੰਗ ਕਰ ਲੈਂਦੇ ਹਾਂ ਸਿੱਧਾ ਸਿੱਧਾ। ਇਹ ਆਪਣੀ ਬੈਲਟ ਦੀ ਕਟਿੰਗ ਹੋ ਜਾਏਗੀ, ਬੈਲਟ 'ਚ ਚਲਾ ਜਾਏਗਾ। ਲੈਂਥ ਆਪਣੀ ਹੋ ਗਈ 32.5। ਇੱਥੋਂ ਆਪਾਂ 2 ਇੰਚ ਦਾ ਨਿਸ਼ਾਨ ਲਗਾ ਲਾਂਗੇ। ਇੱਥੋਂ ਆਪਾਂ 11 ਇੰਚ ਰੱਖਿਆ ਸੀ ਆਸਣ ਲਈ। ਇੱਥੋਂ ਆਪਾਂ ਐਕਸਟਰਾ ਫੈਬਰਿਕ ਨੂੰ ਕੱਟ ਦਿਆਂਗੇ। ਫਿਰ ਆਪਾਂ ਇੱਥੋਂ ਆਸਣ ਦਾ ਨਿਸ਼ਾਨ ਲਾਵਾਂਗੇ 11 ਇੰਚ ਤੇ। ਪੌਂਚੇ ਲਈ ਆਪਾਂ 2 ਇੰਚ ਤੇ ਮਾਰਕਿੰਗ ਕਰਾਂਗੇ। ਇੱਧਰੋਂ ਆਪਾਂ 32.5 ਇੰਚ ਤੇ ਨਿਸ਼ਾਨ ਲਗਾ ਲਾਂਗੇ। ਫਿਰ ਇੱਥੋਂ ਆਪਾਂ ਸਿੱਧਾ ਮਾਰਕਿੰਗ ਕਰ ਲਾਂਗੇ। ਇੱਥੋਂ 2 ਇੰਚ ਤੋਂ ਜਿੱਥੇ ਆਪਾਂ ਨਿਸ਼ਾਨ ਲਗਾਇਆ ਸੀ, ਇੱਧਰੋਂ 2 ਇੰਚ ਦੇ ਨਾਲ ਮਿਲਾ ਦਿਆਂਗੇ। ਪਹਿਲਾਂ ਆਪਾਂ ਐਕਸਟਰਾ ਕੱਪੜੇ ਨੂੰ ਕੱਟ ਕਰ ਦਿਆਂਗੇ।
ਫਿਰ ਆਪਾਂ ਜਿਹੜਾ ਮਾਰਕਿੰਗ ਕੀਤੀ ਹੋਈ ਹੈ, ਕੁੰਦਿਆਂ ਦੀ ਕਟਿੰਗ ਕਰ ਲਾਂਗੇ। ਇਹ ਹੋ ਗਈ ਆਪਣੀ ਕੁੰਦੇ ਕਟਿੰਗ, ਇਹ ਆਪਣੇ ਪੱਲੇ ਹੋ ਗਏ। ਹੁਣ ਆਪਾਂ ਕਟਿੰਗ ਕਰਾਂਗੇ ਬੈਲਟ। ਆਪਾਂ ਬੈਲਟ ਤਿਆਰ ਕਰਨੀ ਹੈ 21 ਇੰਚ। ਇੱਧਰ ਆਪਾਂ ਲਾ ਲਾਂਗੇ 22 ਇੰਚ ਦਾ ਨਿਸ਼ਾਨ ਲਗਾਵਾਂਗੇ, ਕਿਉਂਕਿ 1 ਇੰਚ ਆਪਣਾ ਮਾਰਜਨ ਚ ਆ ਜਾਏਗਾ। ਇੱਧਰੋਂ ਆਪਣੀ 7 ਇੰਚ ਦੀ ਹੋਏਗੀ, 2 ਇੰਚ ਮਾਰਜਨ, 2 ਇੰਚ ਆਪਣਾ ਨੇਫੇ 'ਚ ਆ ਜਾਏਗਾ ਜਾਂ ਫੋਲਡਿੰਗ ਕਹਿ ਸਕਦੇ ਹਾਂ ਆਪਾਂ। ਇੱਥੋਂ 5 ਇੰਚ ਆਪਣਾ ਤਿਆਰ ਹੋ ਜਾਏਗਾ, ਅੱਧਾ ਇੰਚ ਮਾਰਜਨ 'ਚ ਚਲਾ ਜਾਏਗਾ। ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਇਹ ਆਪਣੀ ਸਿੰਪਲ salwar ਦੀ ਕਟਿੰਗ ਹੋ ਗਈ।